ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕੇਜੀ ਤੋਂ ਵੱਧ ਹਿਰੋਇਨ 1 ਕੇਜੀ ਆਈਸ ਮੈਟਾਫੈਟਾਮਾਈਨ ਇੱਕ ਬਲੌਕ ਪਿਸਟਲ 9 ਐਮ ਐਮ ਤੇ 7 ਜਿਹੜੇ ਆ ਕਾਟਲ ਦੇ ਜਿਹੜੇ ਕਿਊਜ਼ ਨੇ ਡਰਗ ਕਾਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕ੍ਰੋਸ ਪੁਸ਼ਨ ਕੀਤੀਆਂ ਜਾਂਦੀਆਂ ਕਨਸਾਈਨਮੈਂਟ ਉਹ ਕਿਊਜ਼ ਫੜੇ ਨੇ ਦੋ ਏਰੀਆਜ਼ ਇਹਦੇ ਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ ਅੰਮ੍ਰਿਤਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ ਰਾਜਾ ਤਾਲ ਪਿੰਡੀ ਸੈਦਾ ਏਰੀਆ ਟਾਰੀ ਸਾਈਡ ਤੇ ਤੇ ਦੁਰਾਂਗਲਾ ਤੇ ਕਲਨੌਰ ਸਾਈਡ ਗੁਰਦਸੇ ਗੁਰਦਾਸਪੁਰ ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫਾਲੋ ਕੀਤਾ ਔਰ ਪਾਕ ਬੇਸਡ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ ਕਾਰਟਲ ਸਾਈਡ ਬਾਈ ਸਾਈਡ ਬਸਟ ਕੀਤੇ ਗਏ ਸਭ ਤੋਂ ਪਹਿਲਾਂ ਜਿਹੜਾ ਜੱਜ ਵੀਰ ਸਿੰਘ ਜੱਜ ਹੈਗਾ ਭਿੰਡੀ ਸੈਦਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਨੂੰ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਲੇਲियस ਜਸ ਇਹ ਰਾਜਾ ਤਾਲ ਅਮਰਸਰ ਰੂਰਲ ਦਾ ਰਹਿਣ ਵਾਲਾ ਇਹ ਤੋਂ ਵੀ ਹੀਰੋਨ ਰਿਕਵਰ ਹੋਈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਪੇ ਸੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੁੜੇ ਕੇ ਬੰਦੇ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਉੱਥੋਂ ਦਾ ਦੁਰੰਗਲਾ ਔਰ ਕਲਾਨਾ ਔਰ ਦਾ ਲੋਪਾ ਪਿੰਡ ਹੈ ਉੱਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ ਹਰਪਿੰਦਰ ਪਿੰਦਾ ਤੇ ਤਰਨਪ੍ਰੀਤ ਇਹ ਤਿੰਨੂੰ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਇਹ ਫੜੇ ਗਏ ਔਰ ਇਹਨਾਂ ਤੋਂ 2 ਕਿਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹਿਰੋਇਨ ਬ੍ਰਾਮਧੋਈ ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ ਤੇ ਮਨਦੀਪ ਇਹ ਵੀ ਬੂਆ ਨੰਗਲੀ ਦਾ ਪੀਐਸ ਰਾਜਾ ਸੰਸੀ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਦੋਨਾਂ ਤੋਂ 1 ਕਿਜੀ ਆਇਸ ਮੈਟਾਫੈਟਾਮਾਈਨ ਇਹ ਜਿਹੜਾ 9mm ਗਲੌਕ ਪਿਸਟਲ ਇੱਕ ਤੋਂ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਵਿੱਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਟਲ ਦੀ ਜੋ ਗੱਲ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਵੀਰ ਜਿਹੜਾ ਹੈਗਾ ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਅਜਨਾਲੇ ਦੇ ਵਿੱਚ ਇਸੇ ਤਰ੍ਹਾਂ ਜਸਪਾਲ ਜਸ ਜਿਹੜਾ ਰਾਜਾ ਤਾਲ ਵਾਲਾ ਇਹਦੇ ਖਿਲਾਫ ਵੀ ਆਮ ਜੈਟ ਦਾ ਜਨਾਲੇ ਦੇ ਵਿੱਚ ਆ ਉੱਥੇ ਵੀ 2 ਤੋਂ ਪਿਸਤਲ ਦੀ ਰਿਕਵਰੀ ਹੋਈ ਸੀਗੀ। ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ। ਦਵਿੰਦਰ ਬਾਓ ਜਿਹੜਾ ਹੈਗਾ ਬੂਆ ਨੰਗਲੀ ਪੀਐਸ ਰਾਜਸਥਾਨ ਸੀ ਜਿੱਥਾ ਮੈਟਾਫੈਟਾਮਾਈਨ ਆਇਸ ਮਿਲੀ ਹੈ ਉਹਦੇ ਖਿਲਾਫ ਪਹਿਲਾਂ ਜਿਹੜੇ ਹੈ ਦੋ ਮੁਕੱਦਮੇ ਨੇ ਹੀਰੋਇਨ ਦੇ। ਖਾਣਾ ਕੰਬੋ ਅਮਰਸਰ ਰੂਰਲ ਤੇ ਲੋਪੋਕੇ ਤੇ ਇਹ ਤਕਰੀਬਨ ਡੇਢ ਸਾਲ ਪਹਿਲਾਂ ਦੁਬਈ ਤੋਂ ਵਾਪਸ ਆਏ ਇੰਡੀਆ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ ਸਮਗਰਜ਼ ਨਾਲ ਇਹਦੇ ਕੰਟੈਕਟਸ ਪੈਦਾ ਹੋਏ ਤੇ ਆ ਕੇ ਇਹਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ ਔਰ ਜਿਹੜਾ ਗਲੌਕ ਵੀ ਇਹਨਾਂ ਨੇ ਨਾਲ ਮੰਗਾਇਆ ਸੋ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇੱਥੇ ਉਹਨੂੰ ਵੇਚਦੇ ਸੀ ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ ਅਮਰਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ ਉਹ ਇਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਉਹ ਸਾਹਮਣੇ ਆਏ ਨੇ ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ ਵਿੱਚ ਮੈਂ ਦੁਬਾਰਾ ਦੇਖੀ ਹੈ ਇਸ ਕੇਸ ਜਿਹੜੇ ਬਾਕੀ ਕੇਸਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ ਉੱਥੇ ਆਪਣੇ ਕੰਟੈਕਟ ਸਟੈਬਲਿਸ਼ ਕਰ ਰਹੇ ਨੇ ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦੇ ਬਾਰਡਰ ਪਾਕਿਸਤਾਨ ਦੇ ਸਮੱਗਲਰਸ ਦੇ ਨਾਲ ਜਿਹੜੇ ਇਹਨਾਂ ਦਾ ਰਾਫਤਾ ਪੈਦਾ ਹੋ ਜਾਂਦਾ ਉੱਥੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਆ ਤੇ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ 4 ਕਿਜੀ ਪਲਸ ਜਿਹੜੀ ਹੈਗੀ ਹੈ ਹੀਰੋਇਨ ਔਰ 1 ਕਿਜੀ ਮੈਟਾਫੈਟਾਮਾਈਨ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ ਕਿਉਂਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਆ ਸੈਕਟ ਜਦੋਂ ਕਿ 250 ਗ੍ਰਾਮ ਤੇ ਜਾ ਕੇ ਹਿਰੋਇਨ ਜਿਹੜੀ ਹੈ ਉਹ ਕਮਰਸ਼ਲ ਹੁੰਦੀ ਹੈ ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕੀਪਿੰਗ ਇਨ 뷰 ਕਿ ਜਿੱਦਾਂ ਡਰੋਨਸ ਰਾਹੀਂ ਅੱਜਕੱਲ ਕਨਸਾਈਨਮੈਂਟ ਪੁਸ਼ ਹੋ ਰਹੀ ਹੈ ਤੋ ਇਹਦੀ ਸਾਡੀ ਜਿਹੜੀ ਟੀਮ ਹੈ ਜਿਹਦੀ ਰਹਿਨਮਾਈ ਇਨਸਪੈਕਟਰ ਮੋਲਕਦੀਪ ਸਿੰਘ ਇਨਸਪੈਕਟਰ ਸੀਆਈਏ ਅਮਰਸਰ ਕਮਿਸ਼ਨਰੇਟ ਕਰ ਰਹੇ ਸੀ ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ ਏਸੀਪੀ ਨਾਰਥ ਰਿਸ਼ਭ ਜੀ ਸਾਡੇ ਪਾਰਸਤਕਰਕ ਨਵੇਂ ਆਫੀਸਰ ਨੇ ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀਬ ਮੁਬਾਰਕ ਦਿੰਨਾ ਕਿ ਇਹਨਾਂ ਨੇ ਬੜਾ ਸਿਗਨੀਫੀਕੈਂਟ ਜਿਹੜੇ ਕਾਰਟਲ ਨੇ ਡਰਗ ਦੇ ਉਬਸ ਕੀਤੇ ਹੈ ਤੇ ਇਹਨਾਂ ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ ਉਹ ਅਸੀਂ ਜਲਦੀ ਫੜਾਂ ਵਿੱਚ ਟੋਟਲ ਕਿੰਨੇ ਬੰਦੇ ਰੈਸਟ ਹੋਏ ਪੁਲਿਸ ਦਾ ਸੱਤ ਬੰਦੇ ਟੋਟਲ ਹੋਏ ਆ ਜੀ ਦੋ ਆਈਸ ਵਾਲੇ ਮੋਡਿਊਲ ਚ ਨੇ ਜੀ ਤੇ ਹਿਰੋਇਨ ਦੇ ਵਿੱਚ ਪੰਜ ਬੰਦੇ ਇਹ ਜਿਹੜਾ ਹਾਈਪੋਫਾਈਸ ਦੇ ਵਿੱਚ ਇੱਕ ਪਾਰਟਿਸ ਦੇ ਵਿੱਚ ਜਾਂ ਉੱਥੇ ਸੋਸਾਇਟੀ ਦੇ ਵਿੱਚ ਸਪਲਾਈ ਕਰਦੇ ਸੀ ਉਹ ਉਹੀ ਇੱਕ ਸਰੋਜ ਕਿੱਥੇ ਕਰਦੇ ਸੀ ਇਹ ਵੀ ਮੇਰੇ ਨਾਲ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿੰਨਾ ਸਾਰਾ ਐਕਸਪਲੋਰ ਸਰ ਜੀ ਸਰ ਨਹੀਂ ਵੀ ਜੀ ਬਿਲਕੁਲ ਨਿਊ ਇਅਰ ਵਾਲੀ ਗੱਲ ਹੈ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਓ ਜਿਆਦਾ ਕੋਕੀਨ ਵਗੈਰਾ ਜੀ ਮੈਟਾਫੇਟਾਮਾਈਨ ਜਿਵੇਂ ਅੱਗੇ ਵੀ ਆਪਾਂ ਡਿਸਕਸ ਕੀਤਾ ਹੈ ਹਿਰੋਇਨ ਦਾ ਇੱਕ ਸਬਸਟੀਟਿਊਟ ਜਿਹੜਾ ਉਹ ਤਿਆਰ ਕੀਤਾ ਜਾਂਦਾ ਲੈਬ ਦੇ ਵਿੱਚ ਕਿ ਕਿ ਹਿਰੋਇਨ ਦਾ ਜੋ ਸਾਨੂੰ ਪਤਾ ਲੱਗਿਆ ਐਸ ਪਰ ਇਨਟੈਰੋਗੇਸ਼ਨਸ ਜਾਂ ਇੰਟੈਲੀਜੈਂਸ ਇਨਪੁਟਸ ਕਿ ਅਫਗਾਨਿਸਤਾਨ ਦੇ ਵਿੱਚ ਜਿਹੜੀ ਓਪੀਐਮ ਦੀ ਜਿਹੜੀ ਤੇ ਪੌਪੀ ਦੀ ਜਿਹੜੀ ਕਲਟੀਵੇਸ਼ਨ ਉਹਨੂੰ ਥੋੜਾ ਘਟਾਇਆ ਗਿਆ ਉਹਦੇ ਕਰਕੇ ਜਿਹੜੇ ਇਹਦਾ ਇੱਕ ਸਬਸਟੀਟਿਊਟ ਤਿਆਰ ਕੀਤਾ ਜਾਂਦਾ ਹੈ ਲੈਬ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਇਹ ਕਾਫੀ ਮਤਲਬ ਇਹਨਾਂ ਨੂੰ ਪ੍ਰਚਲਿਤ ਚੱਲ ਰਿਹਾ ਹੈ ਕਿਉਂਕਿ ਇਹਦੇ ਨਾਲ ਥੋੜੀ ਕੁਆਂਟੀਟੀ ਨਾਲ ਹੀ ਨਸ਼ੇ ਦੀ ਕਿੱਕ ਜ਼ਿਆਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਚਾਰ ਗੁਣਾ ਆਪਾਂ ਮੰਨ ਸਕਦੇ ਆ ਹੀਰੋਇਨ ਨਾਲ ਜ਼ਿਆਦਾ ਇਹਦੀ ਜਿਹੜੀ ਐਫੀਕੇਸੀ ਸਮਝ ਲਓ ਜਾਂ ਪੰਚ ਸਮਝ ਲਓ ਉਸ ਕਰਕੇ ਇਹ ਜਿਹੜੀ ਆ ਉਹਦਾ ਇੱਕ ਸਬਸਟੀਟਿਊਟ ਵੱਲੋਂ ਲੋਕੀ ਲੈ ਕੇ ਆ ਰਹੇ ਹੁਣ ਈਜ਼ੀ ਟੂ ਕੈਰੀ ਹੈ ਕਿਥੇ 4 ਕਿਲੋ ਲੈ ਕੇ ਜਾਣੀ ਹੈ ਕਿਥੇ 1 ਕਿਲੋ ਲਗਾਉਣੀ ਵੀ ਸੌਖੀ ਹੈ ਜੀ ਸਬ ਧੁੰਦ ਦੇ ਕਾਰਨ ਕਿੰਨਾ ਕੁ ਇਜ਼ਾਫਾ ਹੋਇਆ ਹੈ ਜੀ ਧੁੰਦ ਕਾਰਨ ਜੇ ਕਿ ਦੇਖਿਆ ਜਾ ਰਿਹਾ ਬਹੁਤ ਕਾਫੀ ਜ਼ਿਆਦਾ ਖੇਤ ਜਿਹੜੀ ਆ ਵੱਜ ਚੁੱਕੀ ਹੈ ਤੁਹਾਨੂੰ ਲੱਗਦਾ ਹੈ ਕਿ ਡਰੋਨ ਦੀ ਗਤੀਵਿਧੀ ਜ਼ਿਆਦਾ ਹੋਈ ਹੈ ਕਿ ਨਾ ਡੈਫੀਨਿਟਲੀ ਜੇ ਦੇਖੋ ਕਲਾਈਮੈਟਿਕ ਤੇ ਵੈਦਰ ਜਿਹੜਾ ਹੈ ਉਹਨੂੰ ਇਨਫਲੂਐਂਸ ਕਰਦੀਆਂ ਇਹਨਾਂ ਚੀਜ਼ਾਂ ਨੂੰ ਕਿਉਂਕਿ ਵਿਜ਼ਿਬਿਲਟੀ ਬੜੀ ਘਟ ਜਾਂਦੀ ਹੈ ਔਰ ਫੋਰਸਸ ਨੂੰ ਆਇਡੈਂਟੀਫਿਕੇਸ਼ਨ ਹੋਰ ਗੱਲਾਂ ਔਰ ਜਿਹੜੀ ਗੱਲ ਹੋਰ ਵੀ ਬੜੀ ਇੰਪੋਰਟੈਂਟ ਆ ਰਹੀ ਹੈ ਸਾਡੀ ਇਨਵੈਸਟੀਗੇਸ਼ਨ ਚ ਵਿੱਚ ਮੈਂ ਤੁਹਾਨੂੰ ਸ਼ੇਅਰ ਕਰਨ ਚਾਹੁੰਦਾ ਸਵੇਰੇ अर्ਲੀ ਮਾਰਨਿੰਗ ਜਿਹੜਾ ਜਿਆਦਾ ਡ੍ਰੌਪਿੰਗਸ ਹੋ ਰਹੀਆਂ ਉਹਦਾ ਕਾਰਨ ਇਹ ਦੱਸਿਆ ਕਿ ਰਿਲੀਜੀਅਸ ਪਲੇਸਸ ਤੇ ਉਸ ਟਾਈਮ ਪਾਠ ਜਾਂ ਕੋਈ ਲਾਊਡ ਸਪੀਕਰ ਦੇ ਉੱਤੇ ਰਿਲੀਜੀਅਸ ਪ੍ਰੇਅਰਸ ਚੱਲ ਪੈਂਦੀਆਂ ਉਹਦੇ ਕਰਕੇ ਜਿਹੜੀ ਡਰੋਨ ਦੀ ਜਿਹੜੀ ਆਵਾਜ਼ ਹੈ ਉਹ ਥੋੜੀ ਦੱਬ ਜਾਂਦੀ ਹੈ ਮਤਲਬ ਇੰਨਾ ਈਜ਼ੀ ਨਹੀਂ ਰਹਿੰਦਾ ਉਹਨੂੰ ਡਿਟੈਕਟ ਕਰਨਾ ਸੋ ਬੇਸਿਕਲੀ ਉਹ ਟਾਈਮਿੰਗਸ ਤੇ ਵੈਦਰ ਜਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਜਿਹੜੇ ਕ੍ਰਿਮੀਨਲ ਐਲੀਮੈਂਟ ਹੈ ਜਾਂ ਸਮਗਲਰ ਨੇ ਉਹ ਇਸ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ ਕੋਈ ਐਂਟੀ ਡਰੋਨ ਸਿਸਟਮ ਵੀ ਕਹਿੰਦੇ ਸੀ ਲੱਗਣੇ ਉੱਤੇ ਕੋਈ ਲੱਗਿਆ ਐਂਟੀ ਡਰੋਨ ਸਿਸਟਮ ਬੜੇ ਅੱਛੇ ਚੱਲ ਰਿਹਾ ਜੀ ਔਰ ਕਾਫੀ ਜ਼ਿਆਦਾ ਪਿੱਛੇ ਰਿਕਵਰੀਜ਼ ਹੋਈਆਂ ਚਾਹੇ ਫਿਰੋਜ਼ਪੁਰ ਸੈਕਟਰ ਹੈ ਜਾਂ ਅੰਮ੍ਰਿਤਸਰ ਸੈਕਟਰ ਹਾਲਾਂਕਿ ਆਪਣੇ ਵਿਸ਼ਾ ਨਹੀਂ ਹੈ ਇੱਥੇ ਤੋਂ ਬੀਐਸਐਫ ਤੋਂ ਇਲਾਵਾ ਪੰਜਾਬ ਪੁਲਿਸ ਦੇ ਵੀ ਜਿਹੜੇ ਡਰੋਨ ਹਾਂਜੀ ਜਿਹੜੀਆਂ ਮਾਨ ਸਰਕਾਰ ਵੱਲੋਂ ਬੱਚੀ ਦਿੱਤੀਆਂ ਗਈਆਂ ਸੀਗੀਆਂ ਐਂਟੀ ਡਰੋਨ ਸਿਸਟਮ ਨੇ ਆ ਉਹ ਤਾਇਨਾਤ ਨੇ ਜੀ ਬੜਾ ਅੱਛਾ ਕੰਮ ਕਰ ਰਹੀ ਹੈ ਔਰ ਮਤਲਬ ਉਹਦੇ ਤੇ ਚੰਗਾ ਸਿਗਨੀਫੀਕੈਂਟ ਕੰਮ ਹੋ ਰਿਹਾ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਦੋਂ ਡਿਟੈਕਟ ਹੋਈਆਂ ਹੈ ਕਈ ਡਰੋਨ ਇਦਾਂ ਦੇ ਜਦੋਂ ਡਿਟੈਕਟ ਹੋਏ ਜਾਂ ਜੈਮ ਹੋਏ ਵਾਪਸ ਬੇਸ ਤੇ ਚਲੇ ਜਾਂਦੇ ਆ ਸੋ ਜਿਹੜੀ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਕੇ ਜਾਂ ਉਹਦਾ ਯੂਜੇਜ ਇਸ ਤਰ੍ਹਾਂ ਕਰਦੇ ਆ ਕ੍ਰਿਮੀਨਲ ਡੇ ਟੂ ਡੇ ਆਪਣੀਆਂ ਜਿਹੜੀਆਂ ਮੋਟਰਸ ਪ੍ਰੈਂਡੀ ਉਹ ਚੇਂਜ ਕਰਦੇ ਰਹਿੰਦੇ ਆ ਕਚਮਾ ਬੜੀਆਂ ਹੋਰ ਲੱਗੀਆਂ ਰਾਤੀ ਵੀ ਇੱਕ ਸਨਾਰੇ ਦੁਕਾਨ ਤੇ ਲੁੱਟ ਹੋਈ ਆ ਪਰ ਤੋਂ ਇੱਕ ਡਾਕਟਰ ਨੂੰ ਕਿਡਨਾਪ ਕਰਕੇ ਲੱਗੇ ਆ ਭਾਈ ਸਾਹਿਬ ਮੈਨੂੰ ਇਹ ਕੱਲ ਦੱਸੋ ਤੁਸੀਂ ਇੱਥੇ ਰਹਿੰਦੇ ਹੋ ਮੈਂ ਵੀ ਇੱਥੇ ਰਹਿਣਾ ਕਿਹੜਾ ਕੇਸ ਅੰਡਰਟੈਕਟਡ ਆ ਸਾਰੇ ਨਾਲ ਦੇਖੋ ਜਿਹੜਾ ਸਟਰੀਟ ਕ੍ਰਾਈਮ ਹੈ ਜਾਂ ਪਬਲਿਕ ਦੇ ਵਿੱਚ ਕ੍ਰਿਮੀਨਲ ਤਾਂ ਜਦੋਂ ਦੀ ਸੋਸਾਇਟੀ ਚੱਲੀ ਆ ਸਾਰੇ ਦੇ ਸਾਰੇ ਕੇਸ 100% ਟ੍ਰੇਸ ਨੇ ਔਰ ਜਿਹੜਾ ਡਾਕਟਰ ਦੀ ਵਾਲੀ ਗੱਲ ਸਾਡੇ ਤਾਂ ਕੋਈ ਧਿਆਨ ਚਾਹੀ ਨਹੀਂ ਉਹਨੂੰ ਵੀ ਦੇਖ ਲੈਣੇ ਆਪਾਂ ਜਿਹੜੀ ਤੁਸੀਂ ਕਹਿ ਰਹੇ ਹੋ ਪਹਿਲਾਂ ਆਪਾਂ ਇਹਦੇ ਤੇ ਦੇਖੀਏ ਕਿ ਇਨੀ ਇੰਟਰਨੈਸ਼ਨਲ ਜਿਹੜੀ ਜਿਹਦਾ ਇੰਪੈਕਟ ਹੈ ਚੀਜ਼ ਦਾ ਉਹ ਕੀਤਾ ਜਾ ਰਿਹਾ ਹੈ 9 ਸਾਲ ਤੇ ਸਕਿਉਰਟੀ ਲਾ ਕੇ ਦੇਵਾਂਗੇ ਜੀ ਕੱਲ ਤੁਹਾਨੂੰ ਜ਼ਰੂਰ ਡੈਫੀਨਟਲੀ ਬਰੀਫ ਕਰਾਂਗੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗਾ ਸਾਰੀਆਂ ਫਿਕਰਸ ਸਰ ਇੱਕ ਚੀਜ਼ ਦੇਖਣ ਵਾਲੀ ਸੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਭਾਜੀ ਨੇ ਪੁੱਛਿਆ ਕਿ ਤੁਟਾ ਕੋਨ ਲੱਗਦਾ ਕਿ 90% ਮਾਮਲੇ ਜਿਹੜੇ ਐ ਕਿ ਆਪਸੀ ਰਿਸ਼ਤੇ ਹੁੰਦੇ ਆ ਜਿਹਨੋਂ ਕਹਿੰਦੇ ਉਹਨਾਂ ਨੂੰ ਜਾਣ ਕੇ ਪੁਲਿਸ ਨੂੰ ਇਸ ਕਾਇਕ ਕੀਤਾ ਜਾ ਰਿਹਾ ਹੈ ਕਿ ਸਾਨੂੰ ਜਿਵੇਂ ਬਿਊਟੀ ਪਾਲੰਦਾ ਸੀ ਜ਼ਿਕਰ ਕਰ ਲੀਓ ਮਾ ਜਮਨ ਉਹਨਾਂ ਦਾ ਜਾਣ ਪਛਾਣ ਦਾ ਸੀਗਾ ਜਿਹੜਾ ਲੁੱਟ ਕਰਕੇ ਗਿਆ ਸੀਗਾ ਉਸ ਨੂੰ ਲੁੱਟਾ ਦਾ ਨਾਮ ਦੇ ਦਿੱਤਾ ਗਿਆ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਆਪਸੀ ਰੰਜਿਸ਼ਾਈ ਜ਼ਿਆਦਾ ਮਸਲੇ ਹੁੰਦੇ ਨੇ ਦੋਨੋਂ ਦੋਨੋਂ ਤਰ੍ਹਾਂ ਦੀਆਂ ਗੱਲਾਂ ਆ ਜੀ ਦੇਖੋ ਕ੍ਰਿਮਿਨਲ ਐਲੀਮੈਂਟਸ ਜਿਹੜੇ ਆ ਛੋਟੇ ਲਾਲਚ ਵਾਸਤੇ ਛੋਟੀ ਕਮਾਈ ਵਾਸਤੇ ਜਿਵੇਂ ਤੁਸੀਂ ਇਹ ਡਰੱਗ ਵਾਲੇ ਵਿੱਚ ਹੀ ਆਪਾਂ ਦੇਖਦੇ ਆ ਕਿ ਮੇਨ ਗੱਲ ਕੀ ਹੈ ਕਿ ਜਲਦੀ ਅਸੀਂ ਲਾਲਚ ਓਵਰਨਾਈਟ ਰਿਚ ਹੋ ਜਾਈਏ ਕੰਮ ਨਾ ਕਰਨਾ ਪਵੇ ਤੇ ਗੰਦੇ ਕੰਮ ਕਰੇ ਰਾਹੀਂ ਜਲਦੀ ਪੈਸੇ ਕਮਾ ਲਈਏ ਸੋ ਉਹਦੇ ਚ ਮੈਂ ਹਮੇਸ਼ਾ ਤੁਹਾਡੇ ਰਾਹੀਂ ਅਪੀਲ ਕਰਦਾ ਰਹਨਾ ਯੂਥ ਨੂੰ ਕਿ ਦੇਸ਼ ਉਹ ਡਿਫਰੈਨ ਫ্রম ਦਿਸ ਥਿੰਗ ਇਹ ਮਤਲਬ ਮਿਹਨਤ ਦੀ ਕਮਾਈ ਕਰਨ ਉਹਦੇ ਚ ਬਰਕਤ ਮਿਲਦੀ ਹੈ ਤੇ ਇਹਨਾਂ ਗੱਲਾਂ ਚ ਅਲਟੀਮੇਟਲੀ ਤੁਸੀਂ ਦੇਖੋ ਇਹ ਬੱਚੇ ਜਿਹੜੇ ਨਵੇਂ ਐ ਯੰਗਸਟਰਸ ਇਹਦੇ ਚ 22 ਕਿਸੇ ਦੀ 21 22 19 32 ਕੋਈ ਮਤਲਬ ਛੋਟੀ ਉਮਰ ਦੇ 20 ਸਾਲ ਦਾ ਕੋਈ 33 ਸਾਲ ਦਾ ਕੋਈ ਫਿਰ ਮਤਲਬ 24 ਸਾਲ ਦਾ ਸੋ ਐਵਰੇਜ ਏਜ ਜੇ ਦੇਖੀਏ 23 24 ਬਣਦੀ ਹੈ ਉਹ ਸਾਨੂੰ ਇਹ ਸਾਰਿਆਂ ਨੂੰ ਰਲ ਕੇ ਆਪਣੀ ਸੁਸਾਇਟੀ ਦੇ ਵਿੱਚ ਸਪੈਸ਼ਲੀ ਨੌਜਵਾਨਾਂ ਨੂੰ ਅਵੇਅਰਨੈਸ ਜੂੜੇ ਪਹੁੰਚਾਉਣੀ ਚਾਹੀਦੀ ਹੈ ਕਿ ਮਿਹਨਤ ਕਰੋ ਔਰ ਵੇਲੜ ਰਹੇ ਕਿ ਇਹੋ ਜੇ ਕੰਮਾਂ 'ਚ ਲੋਕਾਂ ਦੇ ਬਾਹਰ ਬੈਠੇ ਲੋਕਾਂ ਦੀ ਜਿਹੜੇ ਤੁਹਾਨੂੰ ਫਸਲਾ ਲੈਂਦੇ ਆ ਜਾਂ ਤੁਹਾਨੂੰ ਆਪਣੀ ਗੱਲਾਂ 'ਚ ਲੈ ਲੈਂਦੇ ਉਸ 'ਚ ਨਾ ਸਰ 2026 ਤੋਂ ਲੈ ਕੇ ਪੰਜਾਬ ਪੁਲਿਸ ਨੇ ਇੱਕ ਪੋਸਟਰ ਜਾਰੀ ਕੀਤਾ ਦਾ ਲਾਈਨ ਲਾ ਕੇ 112 ਨੰਬਰ ਡਾਇਲ ਕੀਤਾ ਜਾ ਕੇ ਸਰਕੀਬ ਸੇਸ਼ਤਾ ਕਰੇਗੀ ਬਹੁਤ ਵਧੀਆ ਜੀ 112 ਦੇ ਉੱਤੇ ਹੀ ਸਾਡੀ ਜਿਹੜੀ ਮੇਨ ਇੱਕ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਇਨਫੋਰਮੇਸ਼ਨ ਹੈਲਪਲਾਈਨ ਹੈ ਔਰ ਉਹਦੇ ਨਾਲ ਸਾਡੇ ਵੀ ਇਮੀਡੀਏਟ ਇਨਫੋਰਮੇਸ਼ਨ ਆਉਂਦੀ ਹੈ ਜਿਹੜੇ ਮੁਹਾਲੀ ਦੇ ਵਿੱਚ ਸਾਡਾ ਕੰਟਰੋਲ ਰੂਮ ਬੜਾ ਅਲਟਰਾ ਮਾਡਰਨ ਹੈ ਔਰ ਬੜਾ ਅੱਛੀ ਹੋਤੋਂ ਜਿਹੜੇ ਆਪਰੇਟਰਸ ਨੇ ਸਾਰੀ ਗੱਲ ਨੋਟ ਕਰਦੇ ਔਰ ਕਨਸਰਨ ਪੁਲਿਸ ਸਟੇਸ਼ਨ ਨੂੰ ਉਹਦਾ ਜਿਸਟ ਕੱਟ ਕੇ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਫਲੋ ਕਰਦੀ ਹੈ